ਪਹਿਲਾਂ ਇਹ ਦੱਸੋ, ਤੁਹਾਨੂੰ ਪਹਿਲਾਂ ਤਾਂ ਮਤਲਬ ਖੇਤੀ ਨਹੀਂ ਪੜ੍ਹਾਉਂਦੇ ਤੇ ਤੁਹਾਨੂੰ ਕਿਆ ਪੜ੍ਹੇ ਵੇ ਹੈ?
ਹਾਂਜੀ। ਮੇਰੀ ਐਮ ਫਾਰਮੇਸੀ ਕੀਤੀ ਹੋਈ ਹੈ ਜੀ ਫਾਰਮਾਕੋਲੋਜੀ ਦੇ ਵਿੱਚ, ਮੈਡੀਕਲ ਲਾਈਨ। ਤੇ ਉਸ ਤੋਂ ਬਾਅਦ ਫਿਰ ਮੈਂ ਜਿਵੇਂ ਟੀਚਿੰਗ ਵੀ ਕੀਤੀ ਆ 3 ਸਾਲ। ਤੇ ਹਾਂਜੀ ਹਾਂ।
ਪੜ੍ਹਾਇਆ? ਕਿੱਥੇ ਪੜ੍ਹਾਉਂਦੇ ਰਹੇ?
ਓਂਕਾਰ ਕਾਲਜ ਸਜੋਮਾ, ਉਸ ਆਪਣੇ ਸੁਨਾਮ ਦੇ ਨੇੜੇ ਪੈਂਦਾ ਜੀ।
ਇਹ ਕਿੱਥੇ ਪੈਂਦਾ ਜੀ? ਠੀਕ ਹੈ, ਠੀਕ ਹੈ। ਇਹ ਥਮੇ ਵਿਆਹ ਤੋਂ ਪਹਿਲਾਂ ਪੜ੍ਹਾਉਂਦੇ ਤੇ?
ਨਹੀਂ, ਮੈਰਿਜ ਤੋਂ ਬਾਅਦ।
ਜਾਂ ਵਿਆਹ ਤੋਂ ਬਾਅਦ ਹੀ ਪੜ੍ਹਾਉਂਦੇ ਰਹੇ?
ਹਾਂਜੀ।
ਉਰੇ ਤੇ ਜਾਂਦੇ ਤੇ ਪੜ੍ਹਾਉਣ?
ਹਾਂਜੀ ਹਾਂ, ਮੈਂ ਐਮ ਫਾਰਮੇਸੀ ਵੀ ਵਿਆਹ ਤੋਂ ਬਾਅਦ ਹੀ ਕੀਤੀ ਆ।
ਅੱਛਾ।
ਹਾਂਜੀ ਹਾਂ।
ਮਤਲਬ ਕਈ ਤਾਂ ਫਿਰ ਉਹ ਬੀਬੀਆਂ ਕੇ ਵਿਆਹ ਹੋ ਜਾਂ ਤੇ ਉਹ ਫਿਰ ਅੱਗੇ ਛੱਡਦੇ ਆ ਸਾਰਾ ਕੁਛ।
ਹਾਂਜੀ, ਨਹੀਂ, ਮੈਂ ਜਦੋਂ ਮਤਲਬ ਮੇਰੀ ਮੈਰਿਜ ਹੋਈ ਆ ਉਦੋਂ ਮੈਂ ਡਿਗਰੀ ਕਰ ਰਹੀ ਸੀ, ਬੀ ਫਾਰਮੇਸੀ ਕਰ ਰਹੀ ਸੀ। ਮੇਰਾ ਜਿਵੇਂ 7th semester ਸੀਗਾ ਉਦੋਂ, ਇੱਕ ਸਾਲ ਮੈਂ ਡਿਗਰੀ ਦਾ ਵੀ ਵਿਆਹ ਤੋਂ ਬਾਅਦ ਕੀਤਾ ਤੇ ਉਸ ਤੋਂ ਬਾਅਦ ਫਿਰ ਸਾਡੇ ਬੀਜੀ ਮੈਨੂੰ ਕਹਿੰਦੇ ਵੀ ਤੁਸੀਂ ਅੱਗੇ ਪੜ੍ਹਨਾ ਤਾਂ ਪੜ੍ਹ ਸਕਦੇ ਹੋ।
ਹੂੰ।
ਤੇ ਫਿਰ ਮੈਂ ਜਿਵੇਂ ਐਮ ਫਾਰਮੇਸੀ ਦੇ ਵਿੱਚ ਮੈਂ ਐਡਮਿਸ਼ਨ ਲਈ ਤੇ ਮੇਰੀ ਬਹੁਤ ਵਧੀਆ ਪਰਸੈਂਟੇਜ ਵੀ ਸੀਗੀ। ਤੇ ਉਸ ਤੋਂ ਬਾਅਦ ਜਿਵੇਂ ਸਟੱਡੀ ਦੇ ਦੌਰਾਨ ਹੀ ਜਿਵੇਂ ਮੇਰੀ ਉੱਥੇ ਸਿਲੈਕਸ਼ਨ ਹੋ ਗਈ ਕਾਲਜ ਦੇ ਵਿੱਚ, ਫਿਰ ਮੈਂ 3 ਸਾਲ ਟੀਚਿੰਗ ਵੀ ਕੀਤੀ ਉਸ ਤੋਂ ਬਾਅਦ।
ਵੈਸੇ ਆਪਣੇ ਪਿੰਡਾਂ 'ਮ ਇਹ ਮੈਂ ਦੇਖਿਆ ਵੀ ਚਾਹੇ ਕਿਸੇ 50 ਕਿੱਲੇ 40 ਕਿੱਲੇ ਹੈ, ਤੇ ਉਹ ਜੇ ਕਿਸੇ ਨੂੰ ਪੁੱਛੋ ਵੀ ਕਹਿੰਦਾ ਕਿਆ ਕਰਦਾ, ਕਹਿੰਦਾ ਖੇਤੀ ਕਰਦਾ, ਕਹਿੰਦਾ ਵੀ ਇਹ ਕੀ ਚੀਜ਼ ਹੈ। ਜੇ ਕਿਸੇ ਨੂੰ ਪੁੱਛੋ ਕਹਿੰਦਾ ਵੀ ਨੌਕਰੀ ਕਰ ਰਿਹਾ, ਚਾਹੇ ਉਹ ਮਤਲਬ ਕਿ ਉੱਥੇ ਚੌਕੀਦਾਰ ਲੱਗਾ ਜਿਹਨੂੰ ਅੰਗਰੇਜ਼ੀ ਮੈਂ ਸਿਕਿਉਰਿਟੀ ਗਾਰਡ ਕਹਾਂ, ਤਾਂ ਉਹ ਕਹਿੰਦੇ ਵੀ ਉਹ ਸਵੇਰੇ ਜਾ ਰਿਹਾ ਤੇ ਜਾ ਰਿਹਾ ਮੋਟਰਸਾਈਕਲ ਪਰ ਤੇ ਸ਼ਾਮ ਨੂੰ 5 ਵਜੇ ਆ ਰਿਹਾ, ਨੌਕਰੀ ਕਰ ਰਿਹਾ।
ਹਾਂਜੀ।
ਤੇ ਥਮੇ ਨੌਕਰੀ ਹੀ ਛੱਡਿਆ ਏ।
ਹਾਂਜੀ। ਹਾਂਜੀ, ਦੇਖੋ ਨੌਕਰੀ ਆ ਜਿਹੜੀ ਕਿਸੇ ਦੇ ਅੰਡਰ ਰਹਿ ਕੇ ਕਰਨੀ ਪੈਂਦੀ ਹੈ, ਹਨਾ, ਜਿਹੜੀ ਸਭ ਤੋਂ ਮੇਨ ਚੀਜ਼ ਆ।
ਹੂੰ।
ਤੇ ਜੇ ਆਪਾਂ ਮਤਲਬ ਐਗਰੀਕਲਚਰ ਹੈ ਜਿਹੜੀ, ਹੈ ਨਾ, ਜੇ ਆਪਾਂ ਉਹਨੂੰ ਐਗਰੀ ਬਿਜ਼ਨਸ ਲੈ ਕੇ ਚੱਲਦੇ ਹਾਂ, ਇੱਕ ਬਿਜ਼ਨਸ ਮਾਈਂਡ ਦੇ ਨਾਲ ਆਪਾਂ ਐਗਰੀਕਲਚਰ ਕਰਦੇ ਹਾਂ, ਤੇ ਮੰਨ ਲਓ ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਵੇਂ ਕੋਈ ਮੰਨ ਲਓ ਘਾਟੇ ਦਾ ਧੰਦਾ, ਤਾਂ ਵੀ ਐਗਰੀਕਲਚਰ ਦੇ ਵਿੱਚ ਬਹੁਤ ਕੁਛ ਆ।
ਜੀ।
ਤੇ ਜਿਵੇਂ ਹੁਣ ਅਸੀਂ ਜੈਵਿਕ ਖੇਤੀ ਸ਼ੁਰੂ ਕੀਤੀ ਹੋਈ ਆ, ਅਸੀਂ ਮਤਲਬ 2012-13 ਤੋਂ ਸ਼ੁਰੂ ਕਰਤੀ ਸੀਗੀ ਤੇ 2018 ਦੇ ਵਿੱਚ ਸਾਡੀ ਸਰਟੀਫਿਕੇਸ਼ਨ ਹੋਈ ਪੰਜਾਬ ਐਗਰੋ ਤੋਂ। ਤੇ ਹੁਣ ਮੰਨ ਲਓ ਵੀ ਸਾਡੇ ਕੋਲੇ ਸਮਾਨ ਦੀ ਇੰਨੀ ਡਿਮਾਂਡ ਆ ਵੀ ਪੂਰਾ ਨਹੀਂ ਹੁੰਦਾ, ਸਾਡੇ ਆਰਡਰ ਬੁੱਕ ਹੀ ਰਹਿੰਦੇ ਨੇ ਪਹਿਲੇ ਵੀ ਆਰਡਰਾਂ 'ਤੇ ਹੀ ਜਾਂਦਾ ਹੁਣ ਤਾਂ।
ਅੱਛਾ, ਥਮੇ ਮਾੜਾ ਜਿਹਾ ਕਹਾਣੀ ਸੁਣਾਓ ਵੀ ਥਮੇ ਮਤਲਬ ਕਿ ਫਿਰ ਕਿਸ ਤਰ੍ਹਾਂ ਵਿਚਾਰ ਆਇਆ ਵੀ ਨੌਕਰੀ ਛੱਡ ਕੇ ਵੀ, ਹਾਲਾਂਕਿ ਕੁੜੀਆਂ ਨੂੰ ਤਾਂ ਬਹੁਤ ਮੈਂ ਦੇਖਿਆ ਨਾ, ਕੋਈ ਚੰਡੀਗੜ੍ਹ ਮੋਹਾਲੀ ਮੈਂ ਜਾਂਦੇ ਰਹਾ ਤੇ ਕੁੜੀਆਂ ਦਾ ਤਾਂ ਬਹੁਤ ਮਸਲਾ ਹੈ ਕਿ ਉਹ ਜੌਬ ਕਰਦੀ ਹੈ, ਜੌਬ 'ਤੇ ਜਾਂਦੀ ਹੈ। ਇਹ ਸਵਾਲ ਸ਼ਬਦ ਜੌਬ ਜੇ ਕਿਸੇ ਨੂੰ ਕਹਦੇ ਵੀ ਇਹ ਘਰਾਂ ਮਤਲਬ ਕਿ ਉਹ ਕਿਆ ਕਹਿੰਦੇ ਹਾਊਸ ਵਾਈਫ, ਤੇ ਉਹ ਬੜਾ ਔਖਾ ਲੱਗਾ ਉਹਨਾਂ ਨੇ ਕਹਿਣਾ ਵੀ ਮੈਂ ਮਤਲਬ ਘਰਾਂ ਹੈ।
ਹਾਂਜੀ।
ਲੱਗਦਾ ਵੀ ਨਹੀਂ ਨਹੀਂ, ਜਿਹੜੀ ਕੁੜੀ ਬਾਹਰ ਹੈ ਕਿਤੇ ਦਫ਼ਤਰ ਮੈਂ ਕਿਤੇ ਵੀ, ਉਹ ਜ਼ਿਆਦਾ ਸਿਆਣੀ ਹੈ, ਸਮਝਦਾਰ ਹੈ, ਤੇ ਜਿਹੜੀ ਪਿੰਡਾਂ ਵਾ ਜਾਂ ਕਿਤੇ ਬਸ ਇਹਦਾ ਕੋਈ ਮਤਲਬ ਨਹੀਂ।
ਹਾਂਜੀ। ਇਹ ਦੇਖੋ ਹਨਾ, ਆਪਣੇ ਮਤਲਬ ਜਦੋਂ ਆਪਾਂ ਸਕੂਲ ਟਾਈਮ ਦੇ ਵਿੱਚ ਹੁੰਦੇ ਹਾਂ, ਸਕੂਲ ਟਾਈਮ ਤੋਂ ਲੈ ਕੇ ਹੀ ਵੀ ਬੱਚੇ ਦੇ ਦਿਮਾਗ ਦੇ ਵਿੱਚ ਇਹ ਭਰ ਦਿੱਤਾ ਜਾਂਦਾ ਵੀ ਤੁਸੀਂ ਨੌਕਰੀ ਬਣਨਾ ਪੜ੍ਹ ਕੇ।
ਹਾਂ ਹਾਂ, ਨੌਕਰ ਮਤਲਬ ਕਿ ਨੌਕਰ ਦਾ ਮਤਲਬ ਨੌਕਰ ਹੈ
ਹਾਂ, ਵੀ ਪੜ੍ਹ ਕੇ। ਹਾਂਜੀ ਹਾਂ, ਮਤਲਬ ਨੌਕਰੀ ਦਾ ਮਤਲਬ ਤਾਂ ਇੱਕ ਤਰ੍ਹਾਂ ਦਾ ਆਪਾਂ ਕਹਿ ਦਿੰਦੇ ਹਾਂ ਵੀ ਨੌਕਰ ਆ, ਚਾਹੇ ਉਹ ਵੱਡਾ ਹੋਵੇ ਚਾਹੇ ਉਹ ਛੋਟਾ ਹੋਵੇ, ਹਨਾ।
ਜੀ।
ਤੇ ਨੌਕਰ ਤਾਂ ਨੌਕਰ ਹੀ ਆ, ਹਨਾ।
ਹੂੰ।
ਤੇ ਦੇਖੋ ਜਿਹੜਾ ਹੁਣ ਮੰਨ ਲਓ ਮਤਲਬ ਇਹ ਚੀਜ਼ ਜਦੋਂ ਅਸੀਂ ਮਤਲਬ ਮੈਂ ਕੀਤੀ ਜੋਬ, ਤਾਂ ਜੋਬ ਦੇ ਵਿੱਚ ਰਹਿ ਕੇ ਆਪਾਂ ਨੂੰ ਮਤਲਬ ਪਤਾ ਲੱਗਦੀਆਂ ਨੇ ਇਹ ਗੱਲਾਂ। ਚਲੋ ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਨੌਕਰੀ ਮਾੜੀ ਆ, ਹਨਾ, ਤੇ ਵੀ ਬਹੁਤਿਆਂ ਦਾ ਘਰ ਜਿਵੇਂ ਲਾ ਲਓ ਨੌਕਰੀ ਦੇ ਸਿਰ 'ਤੇ ਹੀ ਚੱਲਦਾ, ਹਨਾ।
ਨਹੀਂ ਨਹੀਂ, ਬਿਲਕੁਲ। ਹੂੰ।
ਤੇ ਪਰ ਜੇ ਮੈਂ ਦੇਖਾਂ ਨਾ ਵੀ ਮੈਨੂੰ ਨਹੀਂ ਮਤਲਬ ਸੰਤੁਸ਼ਟੀ ਨਹੀਂ ਮਿਲੀ ਦਿਮਾਗ ਨੂੰ, ਜੇ ਆਪਾਂ ਕਹੀਏ ਵੀ, ਹਨਾ, ਮਤਲਬ ਦਿਲ ਨੂੰ ਖੁਸ਼ੀ ਨਹੀਂ ਸੀ ਮਿਲਦੀ ਨੌਕਰੀ ਕਰਦੀ ਸੀ ਜਦੋਂ ਮੈਂ।
ਜੀ।
ਤੇ ਉਸ ਤੋਂ ਬਾਅਦ ਜਿਵੇਂ ਮੰਨ ਲਓ ਲੋਕਡਾਊਨ ਹੋਇਆ, ਲੋਕਡਾਊਨ ਦੇ ਵਿੱਚ ਅਸੀਂ ਜਿਵੇਂ ਮੰਨ ਲਓ ਐਗਰੀਕਲਚਰ ਦਾ ਕੰਮ ਜਿਵੇਂ ਅਸੀਂ ਆਪ ਹੱਥੀਂ ਕੀਤਾ ਸਾਰਾ, ਹਨਾ, ਟੋਟਲੀ।
ਜਦ ਤਾਂ ਸਾਰਿਆਂ ਨੇ ਹੀ ਕਰਿਆ।
ਹਾਂਜੀ, ਤੇ ਬਸ ਉਹ ਕਰਦੇ ਕਰਦੇ ਜਿਵੇਂ ਇਹ ਲਾ ਲਓ ਵੀ ਆਪਾਂ ਨੂੰ ਮੈਨੂੰ ਇਹ ਲੱਗਿਆ ਵੀ ਜੋਬ ਛੱਡ ਦੇਣੀ ਚਾਹੀਦੀ ਆ, ਵੀ ਕੋਈ ਹੈ ਨਹੀਂ ਫਾਇਦਾ।
ਹੂੰ।
ਮਤਲਬ ਮੈਂ ਲੋਕਡਾਊਨ ਦੇ ਦੌਰਾਨ ਹੀ ਮੈਂ ਜਿਵੇਂ ਰਿਜ਼ਾਈਨ ਕਰਤੀ ਸੀ ਜੋਬ, ਮੈਂ ਔਨਲਾਈਨ ਕਲਾਸਿਸ ਲੈਂਦੀ ਸੀ ਉਦੋਂ, ਬਸ ਉਦੋਂ ਫਿਰ ਮੈਂ ਰਿਜ਼ਾਈਨ ਕਰਤੀ ਸੀ। ਫਿਰ ਇਹ ਲਾ ਲਓ ਵੀ ਪ੍ਰੋਪਰ ਆਪਾਂ ਮਤਲਬ ਆਪਣੇ ਕੰਮ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਵੀ 100% ਇੱਧਰ ਆਪਾਂ ਮਤਲਬ ਹੋ ਗਏ ਹਾਜ਼ਰ।
ਅੱਛਾ, ਮੈਂ ਉਦਣ ਤੁਹਾਨੂੰ ਦੇਖਿਆ ਤਾਂ ਰਾਜਪੁਰਾ,
ਹਾਂਜੀ।
ਜ਼ਿਮੀਂਦਾਰਾਂ ਕੀ ਕੁੜੀ ਹੋਇਆ ਨਹੀਂ, ਫਿਰ ਵੀ ਵਧੀਆ ਘਰ ਹੈ ਸਾਰਾ ਕੁਝ ਥਾਰੇ ਪਾ, ਤੇ ਉਹ ਕਿਸੇ ਜਗ੍ਹਾ ਮੇਜ਼ ਲਾ ਕੇ ਨਹੀਂ ਸਮਾਨ ਵੇਚੇ।
ਹਾਂਜੀ।
ਬਹੁਤ ਬੜਾ ਸੰਕਟ ਹੈ ਪੰਜਾਬ ਮਾ, ਜੱਟਵਾਦ ਹੈ, ਹਉਮੈ ਹੈ, ਜੱਟ ਇਸ ਤਰ੍ਹਾਂ ਕਰ ਰਿਹਾ, ਜੱਟ ਉਸ ਤਰ੍ਹਾਂ ਕਰ ਰਿਹਾ।
ਹਾਂਜੀ।
ਤੇ ਫਿਰ ਉਹ ਮਤਲਬ ਕਿ ਬਾਹਰ ਜਾ ਕੇ ਕੁਛ ਵੀ ਕਰ ਸਕਾਂ ਆਪਾਂ, ਪਰ ਪੰਜਾਬ ਮਾ ਇਹ ਬਹੁਤ ਬੜਾ ਸੰਕਟ ਹੈ ਵੀ ਇੱਕ ਜ਼ਿਮੀਂਦਾਰਾਂ ਕੀ ਕੁੜੀ ਤੇ ਉੱਥੇ ਜਾ ਕੇ ਉਹ ਮੇਲੇ ਕੇ ਵਿੱਚ ਇੱਕ ਸਮਾਨ ਵੇਚ ਰਹੀ ਹੈ।
ਹਾਂਜੀ।
ਉਸ ਵਾਸਤੇ ਕਿਸ ਤਰ੍ਹਾਂ ਤਿਆਰ ਹੋਏ ਥਮੇ ਸਾਰਾ ਕੁਝ ਵੀ ਇਹ ਕਰਨਾ ਆਪਾਂ ਨੇ?
ਦੇਖੋ ਹਨਾ, ਜਿਵੇਂ ਮੰਨ ਲਓ ਕੰਮ ਤਾਂ ਕੋਈ ਵੀ ਹੈ ਹਨਾ, ਜੇ ਆਪਾਂ ਦੇਖੋ ਨੌਕਰੀ ਕਰਦੇ ਹਾਂ ਤਾਂ ਵੀ ਆਪਾਂ ਨੂੰ ਘਰ ਤੋਂ ਬਾਹਰ ਹੀ ਜਾਣਾ ਪੈਂਦਾ ਹਨਾ।
ਹੂੰ।
ਜੇ ਇਹਨੂੰ ਆਪਾਂ ਇੱਕ ਬਿਜ਼ਨਸ ਆ ਦੇਖੋ ਜਿਹੜਾ ਹਨਾ, ਉਹਨੂੰ ਆਪਾਂ ਵੀ ਸਟਾਰਟ ਤਾਂ ਮੰਨ ਲਓ ਆਪਾਂ ਕਹਿੰਦੇ ਹਾਂ ਵੀ ਅਸੀਂ ਜ਼ੀਰੋ ਤੋਂ ਸਟਾਰਟ ਕੀਤਾ, ਤੇ ਉਹਨੂੰ ਜੇ ਆਪਾਂ ਅੱਗੇ ਤੱਕ ਲੈ ਕੇ ਜਾਣਾ ਤੇ ਬਾਹਰ ਤਾਂ ਆਪਾਂ ਨੂੰ ਜਾਣਾ ਹੀ ਪਊਗਾ ਹਨਾ।
ਹੂੰ। ਜੀ। ਹੂੰ।
ਤੇ ਕੰਮ ਦੇਖੋ ਛੋਟਾ ਜਾਂ ਵੱਡਾ ਹਨਾ, ਤੇ ਆਪਾਂ ਨੂੰ ਉਹਦੇ ਵਾਂਗੂ ਵੀ ਜੇ ਆਪਾਂ ਕਹੀਏ ਵੀ ਲੋਕ ਇਹ ਕਹਿਣਗੇ, ਲੋਕ ਉਹ ਕਹਿਣਗੇ, ਉਹ ਚੀਜ਼ ਤੋਂ ਤਾਂ ਆਪਾਂ ਨੂੰ ਜਿਵੇਂ ਲਾ ਲਓ ਸ਼ਰਮ ਲਾਹ ਕੇ ਚੱਲਣਾ ਪਊਗਾ।
ਹੂੰ।
ਤੇ ਨਾਲੇ ਉਹੀ ਗੱਲ ਆ ਵੀ ਆਪਾਂ ਨੇ ਮੰਨ ਲਓ ਕੰਮ ਦੀ ਜਾਂ ਮਿਹਨਤ ਦੀ ਕਾਹਦੀ ਸ਼ਰਮ ਆ ਹਨਾ, ਸ਼ਰਮ ਤਾਂ ਹੋਰ ਗੱਲਾਂ ਦੀ ਬਹੁਤ ਹੁੰਦੀ ਆ।
ਅੱਛਾ, ਇਹ ਵੀ ਥਮੇ ਮਤਲਬ ਇਹ ਕਿਆ ਕਿਆ ਸਮਾਨ ਵੇਚ ਰਹੇ ਹੈ, ਕਿਆ ਬਣਾ ਰਹੇ ਹੈ, ਉਹ ਮਾੜਾ ਜਿਹਾ ਦੱਸੋ।
ਅਸੀਂ ਜਿਵੇਂ ਮੰਨ ਲਓ ਵੀ ਇਹ ਕਹਿ ਲਓ ਵੀ ਅਸੀਂ ਨਮਕ ਤੇ ਜੀਰਾ ਇੱਕ ਬਾਜ਼ਾਰ 'ਚੋਂ ਆਉਂਦਾ ਤੇ ਸਿੱਖਾਂ ਲਈ ਡੱਬੀ ਬਾਜ਼ਾਰ 'ਚੋਂ ਆਉਂਦੀ ਆ, ਟੋਟਲ ਚੀਜ਼ ਸਾਡੇ ਘਰ ਦੀ ਹੁੰਦੀ ਆ।
ਨਹੀਂ।
ਮੰਨ ਲਓ ਟੋਟਲੀ ਅਸੀਂ ਜਿਵੇਂ ਦਾਲਾਂ ਹੋ ਗਈਆਂ, ਮੂੰਗੀ, ਮਸਰੀ, ਛੋਲੇ, ਕਾਬਲੀ ਛੋਲੇ ਤੇ ਲਸਣ, ਪਿਆਜ਼, ਸਾਰਾ ਟੋਟਲ ਜਿਵੇਂ ਮੰਨ ਲਓ ਆਪਣੇ ਖੇਤ ਦਾ ਹੀ ਹੁੰਦਾ, ਤੇ ਉਹ ਵੀ ਔਰਗੈਨਿਕ ਤਰੀਕੇ ਦੇ ਨਾਲ, ਜਮਾਂ ਜਿਵੇਂ 100% ਔਰਗੈਨਿਕ ਹੁੰਦਾ ਤੇ ਕੋਈ ਕੈਮੀਕਲ ਨਹੀਂ ਆਪਾਂ ਵਰਤਦੇ ਉਹਦੇ 'ਚ। ਤੇ ਹੁਣ ਜਿਵੇਂ ਲੱਗੀਆਂ ਵੀ ਹੋਈਆਂ ਨੇ ਫਸਲਾਂ ਆਪਣੇ ਕੋਲ, ਜਿਵੇਂ ਛੋਲੇ ਹੋ ਗਏ, ਮਟਰ ਹੋ ਗਏ, ਲਸਣ ਖੜ੍ਹਾ ਹੈਗਾ ਤੇ ਇੱਧਰ ਪਿਆਜ਼ ਵੀ ਖੜ੍ਹਾ, ਜਿਵੇਂ ਹੁਣ ਹਰਾ ਪਿਆਜ਼ ਚੱਲ ਪਊਗਾ ਇਹ ਸਿਆਲੂ।
ਹੂੰ। ਜੀ।
ਤੇ ਬਾਕੀ ਜਿਵੇਂ ਹੁਣ ਟਾਈਮ ਆ ਸਬਜ਼ੀਆਂ ਦਾ, ਹੋਰ ਵੀ ਜਿਵੇਂ ਲਾਈ ਜਾਂਦੇ ਹਾਂ ਆਪਾਂ।
ਗੰਨਾ ਵੀ ਲਾਇਆ ਵਾ ਥਾਨੇ ਖਾਸਾ।
ਹਾਂਜੀ, ਗੰਨਾ ਵੀ ਹੁੰਦਾ ਆਪਣੇ ਕੋਲ, ਗੁੜ ਸ਼ੱਕਰ ਜਿਵੇਂ।
ਇਹ ਤਮੇ ਮਤਲਬ ਕਿ ਕੁਦਰਤੀ ਖੇਤੀ ਕਾਤੇ ਆਏ ਉਹਦੇ 12 2012।
2012 ਤੋਂ ਜਿਵੇਂ ਅਸੀਂ ਘਰ ਲਈ ਮੰਨ ਲਓ ਸਟਾਰਟ ਕੀਤੀ ਸੀ ਕਿ ਵਿੱਘੇ ਕੁ ਥਾਂ ਤੋਂ, ਮੰਨ ਲਓ ਵਿੱਘਾ ਡੇਢ ਵਿੱਘੇ ਤੋਂ ਅਸੀਂ ਸ਼ੁਰੂ ਕੀਤੀ ਸੀ, ਵੀ ਉਹਨੂੰ ਜਿਵੇਂ ਵਧਾਉਂਦੇ ਵਧਾਉਂਦੇ ਹੁਣ ਜਿਵੇਂ ਅੱਜ ਅਸੀਂ ਮੰਨ ਲਓ 4.5 ਏਕੜ ਦੇ ਵਿੱਚ ਔਰਗੈਨਿਕ ਖੇਤੀ ਕਰ ਰਹੇ ਹਾਂ ਤੇ ਸਰਟੀਫਾਈਡ ਆਪਣਾ।
ਹੂੰ।
ਪਹਿਲਾਂ ਜਿਹੜੀ ਖੇਤੀ ਹੈ, ਜੇ ਆਮ ਆਪਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਰੌਲਾ ਹੈ ਵੀ ਖੇਤੀ ਦੇ ਵਿੱਚ ਨਾ ਕੁਛ ਵੀ ਨਹੀਂ ਹੈ, ਵੀ ਖੇਤੀ ਛੱਡ ਦੇਣੀ ਚਾਹੀਦੀ।
ਹਾਂਜੀ।
ਮਾਰਾ ਤਾਂ ਮੋਹਾਲੀ ਮੈਂ ਦੇਖਿਆ ਹੋਣਾ ਥਾਨੇ ਵੀ ਜ਼ਮੀਨਾਂ ਵੇਚ ਕੇ ਵਿਹਲੇ ਹੋ ਗਏ, ਖਤਮ ਹੋ ਚੁੱਕੇ ਹੈ।
ਹਾਂਜੀ।
ਅਤੇ ਉਹ ਰੇਂਜ ਰੋਵਰਾਂ ਜਿਹੜੀ ਕਢਾਈਆਂ ਤੀ ਉਹ ਵੀ ਕੰਪਨੀ ਵਾਲੇ ਲੈ ਗਏ, ਕਿਉਂਕਿ ਹੈ ਹੀ ਕੁਛ ਨਹੀਂ ਤਾਂ।
ਹਾਂਜੀ।
ਅਤੇ ਤੁਹਾਨੂੰ ਕਿਆ ਲੱਗਦਾ ਵੀ ਜਿਹੜੇ ਜਿਸ ਤਰ੍ਹਾਂ ਮੈਂ ਆਪ ਖੇਤ ਕੇ ਵਿੱਚ ਵੀ ਜਿਵੇਂ ਆਪਣੇ ਸਾਗ ਤੋੜਨਾ, ਜਾਂ ਮੈਂ ਨਾ ਕਦੇ ਕਦੇ ਸੋਚਿਆ ਕਰਦਾ ਵੀ ਪਹਿਲਾਂ ਜਦ ਹਮੇ ਛੋਟੇ ਛੋਟੇ ਤੇ ਮਾਰੀਆਂ ਬੀਬੀਆਂ ਨੇ ਮਾਤਾਵਾਂ ਨੇ ਗਲੀ ਮੇ ਇਕੱਠੇ ਹੋ ਕੇ ਦੁਪਹਿਰ ਜੇ ਨੂੰ ਜਾਣਾ ਤਾਂ ਸਾਗ ਤੋੜਨ ਜਾਂਦੇ ਤੇ।
ਹਾਂਜੀ।
ਹੁਣ ਉਹ ਜਿਹੜੀ ਜਨਾਨੀ ਹੈ ਫੋਨ ਕਰ ਰਹੀ ਹੈ ਆਪਣੇ ਘਰ ਵਾਲੇ ਨੂੰ ਕਿ ਨੌਕਰ ਨੂੰ ਕਹੀਂ ਉਹ ਸਾਗ ਤੋੜ ਕੇ ਘਰਾਂ ਦੇ ਕੇ ਜਾਵੇ। ਥਵੇਂ ਸਾਰੇ ਕੰਮ ਆਪ ਕਰ ਰਹੇ ਆ, ਵਿੱਚ ਜਾਂਦੇ ਖੇਤਾਂ ਦੇ?
ਨਹੀਂ। ਹਾਂਜੀ, ਅਸੀਂ ਜਿਵੇਂ ਲਾ ਲਓ ਸਾਗ ਤੋੜਨਾ ਹੈ ਨਾ, ਅਤੇ ਈਵਨ ਤੱਕ ਜਿਵੇਂ ਬਿਜਾਈ ਵੀ ਕਰਾਉਣੀ ਆ, ਛੋਲੇ ਹੋ ਗਏ, ਮਟਰ ਹੋ ਗਏ, ਸਾਰੇ ਅਸੀਂ ਆਪ। ਜਿਵੇਂ ਮੰਨ ਲਓ ਮੇਰੇ ਹਸਬੈਂਡ ਜਿਵੇਂ ਹਲੀ ਖਿੱਚ ਲੈਂਦੇ ਨੇ, ਮੈਂ ਸੀਡ ਪਾ ਦਿੰਦੀ ਹਾਂ, ਜਾਂ ਮੈਂ ਹਲੀ ਖਿੱਚ ਲੈਂਦੀ ਹਾਂ, ਉਹ ਸੀਡ ਪਾ ਦਿੰਦੇ ਨੇ। ਮੰਨ ਲਓ ਵੀ ਇੱਦਾਂ ਅਸੀਂ ਦੋਨੋਂ ਰਲ ਮਿਲ ਕੇ ਹੀ ਕਰ।
ਇਹ ਸੁਹੰਜਣਾ ਭਲਾ ਬੜੇ ਚੌੜੇ ਪੱਤੇ ਨੇ, ਦੂਸਰਾ ਦੇਸੀ ਹੈ, ਕਈ ਮਿੱਠਾ ਹੁੰਦਾ, ਕੌੜਾ ਜਿਹਾ ਬਕ ਬਕ ਜਿਹਾ ਹੁੰਦਾ।
ਹਾਂਜੀ। ਇਹ ਜਿਹੜਾ ਆਮ ਚੱਲ ਰਿਹਾ ਉਹੀ ਹੈ, ਮਿੱਠਾ ਨਹੀਂ ਹੈਗਾ ਇਹ।
ਇਹਦੇ ਪੱਤੇ ਬਹੁਤ ਚੌੜੇ ਆ, ਮਾਰਾ ਵੀ ਲੱਗਿਆ ਵਾ, ਉਸਕੇ ਪੱਤੇ ਘੱਟ ਚੌੜੇ ਆ।
ਹਾਂਜੀ। ਇਹ ਥੋੜ੍ਹਾ ਜਿਹਾ ਜਿਵੇਂ ਮੰਨ ਲਓ ਵੀ ਜ਼ਮੀਨ ਦਾ ਬਹੁਤ ਫਰਕ ਆ। ਇੱਥੇ ਆਪਣੇ ਹਰ ਇੱਕ ਚੀਜ਼ ਦੀ ਕੁਆਲਿਟੀ ਬਹੁਤ ਆ, ਜਿਵੇਂ ਮੰਨ ਲਓ ਸੀਡ ਵਗੈਰਾ ਵੀ ਪੂਰੇ ਬਹੁਤ ਕੁਆਲਿਟੀ ਦੇ ਹੁੰਦੇ ਨੇ।
ਦਰਖਤ ਕਿਹੜੇ ਕਿਹੜੇ ਲਾਏ ਹੋਏ ਆ?
ਦਰਖਤ ਆਪਣੇ ਕੋਲੇ ਹੀ ਫਰੂਟ ਦੇ ਜਿਵੇਂ ਅਸੀਂ ਲਗਭਗ ਸਾਰੇ ਪਲਾਂਟ ਹੀ ਜਿਵੇਂ ਲਾਏ ਹੋਏ ਨੇਗੇ। ਖੰਜੂਰ ਹੋ ਗਈ, ਕਿੰਨੂ ਹੈ, ਸੰਤਰਾ, ਮਾਲਟਾ ਅਤੇ ਬਾਕੀ ਅੰਜੀਰ, ਨਿੰਬੂ ਨੇਗੇ, ਚੀਕੂ ਲੱਗੇ ਹੋਏ ਨੇ, ਜਾਮਣਾ, ਅਮਰੂਦ, ਅੰਬ, ਮਤਲਬ ਟੋਟਲ ਫਰੂਟ ਲੱਗਿਆ ਹੋਇਆ ਹੀ ਆ। ਜਿਹੜਾ ਕੋਈ ਮਤਲਬ ਰਹਿੰਦਾ ਅੱਗੇ ਅਸੀਂ ਜਿਵੇਂ ਪਲਾਂਟ ਕਰੀ ਜਾਂਦੇ ਹਾਂ ਉਹਨਾਂ ਨੂੰ।
ਤਾਂ ਮੈਂ ਤਾਂ ਕਹਿ ਰਿਹਾ ਵੀ ਤਿੰਨ ਚੀਜ਼ਾਂ ਤਾਂ ਮੈਂ ਜੀਰਾ ਦੱਸਿਆ, ਲੂਣ ਦੱਸਿਆ ਅਤੇ ਮਾਚਿਸ ਹੈ ਨੀ।
ਹਾਂਜੀ।
ਪੂਰਾ ਤਾਂ ਇਹ ਹਾਲ ਹੈ ਕਿ ਜੇ ਉਹਨਾਂ ਦੇ ਘਰਾਂ ਕਿਸੇ ਨੇ ਮੂਲੀ ਚਾਹੀਦੀ ਹੈ ਮੂਲੀ, ਤਾਂ ਉਹ ਜੱਟ ਜਿਹੜਾ ਉਹ ਮੂਲੀ ਲੈਣ ਗਿਆ ਵਾ।
ਹਾਂਜੀ। ਸਾਡੇ ਹੁਣ ਜਿਵੇਂ ਸ਼ਲਗਮ ਤਾਂ ਇਸ ਟਾਈਮ ਤਿਆਰ ਨੇਗੇ, ਜਿਵੇਂ ਬਹੁਤ ਵਧੀਆ ਹੋਏ ਹੋਏ ਆ, ਅਤੇ ਬਸ ਮੂਲੀ ਲਾ ਲਓ ਵੀ ਹਫ਼ਤੇ ਕੁ ਤੱਕ ਮੂਲੀ ਵੀ ਸਟਾਰਟ ਹੋ ਜੂਗੀ ਹੁਣ ਸਾਡੇ।
ਕਿਸਾਨ ਯੂਨੀਅਨ ਵਾਲੇ ਧਰਨਾ ਦਾ ਮੈਂ ਕੋਈ ਬੰਦਾ ਬਾਈ ਜਗਤਾਰ ਸਿੰਘ, ਉਹ ਮੰਡੀ ਕਲਾਂ ਤੇ, ਉਹ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਯੂਨੀਅਨ ਵਾਲੇ ਕਿੰਨੀ ਵਾਰੀ ਕਿਹਾ ਵੀ ਨਾ ਧਰਨਾ ਲਾ ਰਹੇ ਸਰਕਾਰ ਕੇ ਖਿਲਾਫ, ਅਤੇ ਧਰਨਾ ਲਾਇਆ ਵਾ ਤਾਂ ਮੈਂ ਜਦ ਯੂਨੀਅਨ ਪਰ ਧਰਨਾ ਛੱਡ ਕੇ ਆਵਾਂ ਤਾਂ ਸਿੱਧੇ ਮੰਡੀ ਕੇ ਵੀ ਜਾ ਕੇ ਖੇਤ ਥਾਰੇ ਹੈ, ਸਬਜ਼ੀ ਕਿਸੇ ਕੀ ਲਿਆ ਕੇ ਇੱਥੇ ਮੈਂ ਖਾ ਰਹੇ ਹੈ।
ਹਾਂਜੀ। ਹਾਂਜੀ। ਹਾਂਜੀ।
ਤਾਂ ਕਹਿੰਦੇ ਇਹ ਕਿਹੜਾ ਜੱਟਪਣਾ ਹੈ?
ਹਾਂਜੀ। ਉਹੀ ਤਾਂ ਹੈ।
ਤੁਹਾਨੂੰ ਕਿਆ ਲੱਗਦਾ?
ਬਸ ਉਹੀ ਜਿਵੇਂ ਮੰਨ ਲਓ ਜੇ ਆਪਾਂ ਕਹੀਏ ਹੈ ਨਾ ਵੀ ਨਿਰਾ ਪੂਰਾ ਆਪਾਂ ਸਰਕਾਰ ਨੂੰ, ਆਪਣੇ ਮੰਨ ਲਓ ਨੌਜਵਾਨ ਪੀੜ੍ਹੀ ਆ ਲਾ ਲਓ ਹੈ ਨਾ, ਕੰਮ ਕਰਕੇ ਤਾਂ ਰਾਜੀ ਨਹੀਂ ਕੋਈ ਹੈ ਨਾ।
ਹਾਂਜੀ।
ਜੇ ਦੇਖੋ ਮਿਹਨਤ ਕਰਦੇ ਆ ਖੇਤ ਦੇ ਵਿੱਚ, ਖੇਤ ਬਹੁਤ ਕੁਛ ਦਿੰਦਾ। ਹੁਣ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਦੋ ਤਿੰਨ ਚੀਜ਼ਾਂ ਹੀ ਨੇ ਜਿਹੜੀਆਂ ਬਾਜ਼ਾਰ 'ਚੋਂ ਆਉਂਦੀਆਂ ਨੇਗੀਆਂ, ਆਪਣੇ ਕੋਲ ਟੋਟਲ ਚੀਜ਼ ਜਿਹੜੀ ਆਪਣੇ ਫਾਰਮ ਦੀ ਹੁੰਦੀ ਆ।